ਅਦਾਕਾਰਾ ਨੀਰੂ ਬਾਜਵਾ ਨੇ ਆਪਣੇ ਇੰਸਟਾਗ੍ਰਾਮ ਪ੍ਰੋਫਾਈਲ ਤੋਂ ਫਿਲਮ Sardar Ji ਤਿੰਨ ਨਾਲ ਸੰਬੰਧਿਤ ਸਾਰੀਆਂ ਪੋਸਟਾਂ ਡਿਲੀਟ ਕਰ ਦਿੱਤੀਆਂ ਨੇ। ਇਹ ਫਿਲਮ, ਜਿਸ ਵਿੱਚ Diljit Dosanjh, ਹਾਨੀਆ ਆਮਿਰ ਅਤੇ ਨੀਰੂ ਬਾਜਵਾ ਮੁੱਖ ਭੂਮਿਕਾ ਵਿੱਚ ਨੇ, ਇਨ੍ਹਾਂ ਦਿਨਾਂ ਵਿਵਾਦਾਂ ਵਿੱਚ ਘਿਰੀ ਹੋਈ ਹੈ। ਫਿਲਮ ਦੀ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੀ ਕਾਸਟਿੰਗ ਨੂੰ ਲੈ ਕੇ ਕਈ ਲੋਕਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਇਸ ਮਾਹੌਲ ਵਿੱਚ ਨੀਰੂ ਬਾਜਵਾ ਵੱਲੋਂ ਆਪਣੀਆਂ ਪੋਸਟਾਂ ਹਟਾਉਣ ਦੇ ਫੈਸਲੇ ਨੂੰ ਲੋਕ ਵੱਖ-ਵੱਖ ਢੰਗ ਨਾਲ ਦੇਖ ਰਹੇ ਨੇ। ਕਈ ਯੂਜ਼ਰਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਨੀਰੂ ਨੇ ਹਾਨੀਆ ਆਮਿਰ ਨੂੰ ਇੰਸਟਾਗ੍ਰਾਮ ਤੇ ਅਨਫੋਲੋ ਵੀ ਕਰ ਦਿੱਤਾ ਹੈ। ਨੀਰੂ ਬਾਜਵਾ ਬਾਲੀਵੁੱਡ ਦੀ film Son of Sardar Ji two ਵਿੱਚ ਕੰਮ ਕਰ ਰਹੇ ਨੇ, ਜਿਸ ਨਾਲ ਕਈ ਲੋਕਾਂ ਨੇ ਅਨੁਮਾਨ ਲਗਾਇਆ ਹੈ ਕਿ ਉਹ Sardar Ji ਤਿੰਨ ਤੋਂ ਦੂਰੀ ਬਣਾ ਰਹੇ ਨੇ, ਤਾਂ ਜੋ Sardar Ji ਤਿੰਨ ਮੂਵੀ ਦੇ ਹੋ ਰਹੇ ਵਿਰੋਧ ਦਾ ਅਸਰ ਉਹਨਾਂ ਦੀ ਆਉਣ ਵਾਲੀ ਫਿਲਮ ਤੇ ਨਾ ਪਵੇ। ਸੋਸ਼ਲ ਮੀਡੀਆ ਤੇ ਲੋਕਾਂ ਨੇ ਨੀਰੂ ਦੇ ਇਸ ਕਦਮ ਦੀ ਸਾਰੇ ਪੱਖ ਤੋਂ ਚਰਚਾ ਕੀਤੀ ਹੈ। ਕਿਸੇ ਨੇ ਇਸ ਨੂੰ ਹਿੰਮਤ ਵਾਲਾ ਕਦਮ ਦੱਸਿਆ ਤਾਂ ਕਿਸੇ ਨੇ ਇਸ ਉੱਤੇ ਤਿੱਖੀ ਟਿੱਪਣੀ ਵੀ ਕੀਤੀ ਹੈ। ਅਦਾਕਾਰਾ ਨੀਰੂ ਬਾਜਵਾ ਨੇ ਆਪਣੇ ਇੰਸਟਾਗ੍ਰਾਮ ਪ੍ਰੋਫਾਈਲ ਤੋਂ ਫਿਲਮ Sardar Ji ਤਿੰਨ ਨਾਲ ਸੰਬੰਧਿਤ ਸਾਰੀਆਂ ਪੋਸਟਾਂ ਡਿਲੀਟ ਕਰ ਦਿੱਤੀਆਂ ਨੇ। ਇਹ ਫਿਲਮ, ਜਿਸ ਵਿੱਚ Diljit Dosanjh, ਹਾਨੀਆ ਆਮਿਰ ਅਤੇ ਨੀਰੂ ਬਾਜਵਾ ਮੁੱਖ ਭੂਮਿਕਾ ਵਿੱਚ ਨੇ, ਇਨ੍ਹਾਂ ਦਿਨਾਂ ਵਿਵਾਦਾਂ ਵਿੱਚ ਘਿਰੀ ਹੋਈ ਹੈ। ਫਿਲਮ ਦੀ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੀ ਕਾਸਟਿੰਗ ਨੂੰ ਲੈ ਕੇ ਕਈ ਲੋਕਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਇਸ ਮਾਹੌਲ ਵਿੱਚ ਨੀਰੂ ਬਾਜਵਾ ਵੱਲੋਂ ਆਪਣੀਆਂ ਪੋਸਟਾਂ ਹਟਾਉਣ ਦੇ ਫੈਸਲੇ ਨੂੰ ਲੋਕ ਵੱਖ-ਵੱਖ ਢੰਗ ਨਾਲ ਦੇਖ ਰਹੇ ਨੇ। ਕਈ ਯੂਜ਼ਰਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਨੀਰੂ ਨੇ ਹਾਨੀਆ ਆਮਿਰ ਨੂੰ ਇੰਸਟਾਗ੍ਰਾਮ ਤੇ ਅਨਫੋਲੋ ਵੀ ਕਰ ਦਿੱਤਾ ਹੈ। ਨੀਰੂ ਬਾਜਵਾ ਬਾਲੀਵੁੱਡ ਦੀ film Son of Sardar Ji two ਵਿੱਚ ਕੰਮ ਕਰ ਰਹੇ ਨੇ, ਜਿਸ ਨਾਲ ਕਈ ਲੋਕਾਂ ਨੇ ਅਨੁਮਾਨ ਲਗਾਇਆ ਹੈ ਕਿ ਉਹ Sardar Ji ਤਿੰਨ ਤੋਂ ਦੂਰੀ ਬਣਾ ਰਹੇ ਨੇ, ਤਾਂ ਜੋ Sardar Ji ਤਿੰਨ ਮੂਵੀ ਦੇ ਹੋ ਰਹੇ ਵਿਰੋਧ ਦਾ ਅਸਰ ਉਹਨਾਂ ਦੀ ਆਉਣ ਵਾਲੀ ਫਿਲਮ ਤੇ ਨਾ ਪਵੇ। ਸੋਸ਼ਲ ਮੀਡੀਆ ਤੇ ਲੋਕਾਂ ਨੇ ਨੀਰੂ ਦੇ ਇਸ ਕਦਮ ਦੀ ਸਾਰੇ ਪੱਖ ਤੋਂ ਚਰਚਾ ਕੀਤੀ ਹੈ। ਕਿਸੇ ਨੇ ਇਸ ਨੂੰ ਹਿੰਮਤ ਵਾਲਾ ਕਦਮ ਦੱਸਿਆ ਤਾਂ ਕਿਸੇ ਨੇ ਇਸ ਉੱਤੇ ਤਿੱਖੀ ਟਿੱਪਣੀ ਵੀ ਕੀਤੀ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।